ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਨੌਜਵਾਨ ਸ਼ੁਭਕਰਨ ਸਿੰਘ ਨੂੰ ਲੈ ਕੇ ਜਿਹੜਾ ਹਜੇ ਤੱਕ ਕੋਈ ਵੀ FIR ਦਰਜ ਨਹੀਂ ਹੋਈ ਤੇ ਜਿਸ ਦੇ ਦੌਰਾਨ ਹੁਣ ਪੰਜਾਬ ਸਰਕਾਰ ਵੀ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਮੁੜ ਪਲਟਵਾਰ ਆਪ ਸਰਕਾਰ ਤੇ ਕੀਤਾ ਜਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਜਦੋਂ ਸ਼ੁਭਕਰਨ ਸਿੰਘ ਦੀ ਮੌਤ ਹੋਈ ਤਾਂ ਉਸ ਦੇ ਦੌਰਾਨ ਪੰਜਾਬ ਸਰਕਾਰ ਨੇ 1 ਕਰੋੜ ਦਾ ਐਲਾਨ ਕੀਤਾ ਤੇ ਦੂਜੇ ਪਾਸੇ ਉਹਨਾਂ ਸ਼ੁਭਕਰਨ ਦੀ ਜਿਹੜੀ ਛੋਟੀ ਭੈਣ ਆ ਉਸ ਨੂੰ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਕੀਤਾ, ਪਰੰਤੂ ਹਜੇ ਤੱਕ ਕਿਉਂ ਨਹੀਂ ਜਿਹੜੀ FIR ਦਰਜ ਹੋਈ ਤੇ ਜਿਸ ਦੇ ਦੌਰਾਨ ਸ਼ੁਭਕਰਨ ਸਿੰਘ ਨੂੰ ਲੈ ਕੇ ਇਨਸਾਫ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਕੀ ਕਹਿਣਾ।
ਹਾਂਜੀ ਬਾਈ ਜੀ, ਇਹ ਜਿਹੜਾ ਮਸਲਾ ਆਪਣਾ ਸ਼ੁਭਕਰਨ ਵਾਲਾ ਰੇੜਕਾ ਚੱਲੀ ਜਾਂਦਾ, ਇਸ 'ਤੇ ਕੋਈ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਜਾਣਕਾਰੀ ਜੀ, ਪਿਛਲੇ 6 ਦਿਨ ਹੋ ਗਏ ਸਾਡੇ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਉਹ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਪਈ ਹੈ। ਸਰਕਾਰ ਸਾਰੀਆਂ ਲਗਭਗ ਮੰਗਾਂ ਮੰਨ ਚੁੱਕੀ ਹੈ, ਟਵੀਟ ਹੋ ਚੁੱਕੇ ਹੈ, ਰਾਤ ਦਾ ਟਵੀਟ ਵੀ ਹੋ ਚੁੱਕਿਆ ਹੈ ਔਰ ਜਿਹੜੇ ਦੋਸ਼ੀ ਹੈ ਉਹਨਾਂ ਦੇ ਉੱਤੇ ਜਿਹੜਾ ਕਾਰਵਾਈ ਕਰਨ ਦਾ ਟਵੀਟ ਵੀ ਹੋ ਚੁੱਕਿਆ ਹੈ। ਪਰ ਸਾਡੀ ਪਿਛਲੇ ਲੰਮੇ ਜਿਹੜੇ ਸਮੇਂ ਹੈ, 2-3 ਦਿਨ ਤੋਂ ਜਿਹੜੀ ਮੰਗ ਨੂੰ ਅਸੀਂ ਲੈ ਕੇ ਬੈਠੇ ਹਾਂ ਕਿ ਪਰਚਾ ਦਰਜ ਕੀਤਾ ਜਾਵੇ, ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰ ਰਿਹਾ। ਸੋ ਸਾਰਾ ਪਰਿਵਾਰ ਇਕਜੁੱਟ ਹੋ ਕੇ ਖੜ੍ਹਾ ਹੈ। ਪਰਿਵਾਰ ਦਾ ਪੱਕਾ ਸਟੈਂਡ ਹੈ ਵੀ ਅਸੀਂ ਆਹ ਦੋਸ਼ੀਆਂ 'ਤੇ ਕਾਰਵਾਈ ਕਰਵਾਉਣੀ ਹੈ। ਔਰ ਤੁਸੀਂ ਦੇਖ ਸਕਦੇ ਹੋ ਅੰਦਰ ਜਾ ਕੇ ਤੁਸੀਂ ਸਾਰਾ ਕਵਰੇਜ ਕਰੋਗੇ। ਔਰ ਇਹ ਚੀਜ਼ ਹੈ ਵੀ ਹੁਣ ਸਾਡਾ ਜਿਹੜੀ ਮੇਨ ਮੰਗ ਹੈ, ਪਰਚਾ ਦਰਜ ਸਰਕਾਰ ਕਰੇ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਕਰਵਾਈਏ ਅਤੇ ਉਹ ਤੋਂ ਬਾਅਦ ਅਸੀਂ ਆਪਦਾ ਸੰਸਕਾਰ ਕਰਦੇ ਹੋਈਏ।
ਹਾਂਜੀ ਬਾਈ ਜੀ, ਇਹ ਜਿਹੜਾ ਮਸਲਾ ਆਪਣਾ ਸ਼ੁਭਕਰਨ ਵਾਲਾ ਰੇੜਕਾ ਚੱਲੀ ਜਾਂਦਾ, ਇਸ 'ਤੇ ਕੋਈ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਜਾਣਕਾਰੀ ਜੀ, ਪਿਛਲੇ 6 ਦਿਨ ਹੋ ਗਏ ਸਾਡੇ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਉਹ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਪਈ ਹੈ। ਸਰਕਾਰ ਸਾਰੀਆਂ ਲਗਭਗ ਮੰਗਾਂ ਮੰਨ ਚੁੱਕੀ ਹੈ, ਟਵੀਟ ਹੋ ਚੁੱਕੇ ਹੈ, ਰਾਤ ਦਾ ਟਵੀਟ ਵੀ ਹੋ ਚੁੱਕਿਆ ਹੈ ਔਰ ਜਿਹੜੇ ਦੋਸ਼ੀ ਹੈ ਉਹਨਾਂ ਦੇ ਉੱਤੇ ਜਿਹੜਾ ਕਾਰਵਾਈ ਕਰਨ ਦਾ ਟਵੀਟ ਵੀ ਹੋ ਚੁੱਕਿਆ ਹੈ। ਪਰ ਸਾਡੀ ਪਿਛਲੇ ਲੰਮੇ ਜਿਹੜੇ ਸਮੇਂ ਹੈ, 2-3 ਦਿਨ ਤੋਂ ਜਿਹੜੀ ਮੰਗ ਨੂੰ ਅਸੀਂ ਲੈ ਕੇ ਬੈਠੇ ਹਾਂ ਕਿ ਪਰਚਾ ਦਰਜ ਕੀਤਾ ਜਾਵੇ, ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰ ਰਿਹਾ। ਸੋ ਸਾਰਾ ਪਰਿਵਾਰ ਇਕਜੁੱਟ ਹੋ ਕੇ ਖੜ੍ਹਾ ਹੈ। ਪਰਿਵਾਰ ਦਾ ਪੱਕਾ ਸਟੈਂਡ ਹੈ ਵੀ ਅਸੀਂ ਆਹ ਦੋਸ਼ੀਆਂ 'ਤੇ ਕਾਰਵਾਈ ਕਰਵਾਉਣੀ ਹੈ। ਔਰ ਤੁਸੀਂ ਦੇਖ ਸਕਦੇ ਹੋ ਅੰਦਰ ਜਾ ਕੇ ਤੁਸੀਂ ਸਾਰਾ ਕਵਰੇਜ ਕਰੋਗੇ। ਔਰ ਇਹ ਚੀਜ਼ ਹੈ ਵੀ ਹੁਣ ਸਾਡਾ ਜਿਹੜੀ ਮੇਨ ਮੰਗ ਹੈ, ਪਰਚਾ ਦਰਜ ਸਰਕਾਰ ਕਰੇ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਕਰਵਾਈਏ ਅਤੇ ਉਹ ਤੋਂ ਬਾਅਦ ਅਸੀਂ ਆਪਦਾ ਸੰਸਕਾਰ ਕਰਦੇ ਹੋਈਏ।
ਹਾਂਜੀ ਬਾਈ ਜੀ, ਇਹ ਜਿਹੜਾ ਮਸਲਾ ਆਪਣਾ ਸ਼ੁਭਕਰਨ ਵਾਲਾ ਰੇੜਕਾ ਚੱਲੀ ਜਾਂਦਾ, ਇਸ 'ਤੇ ਕੋਈ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਜਾਣਕਾਰੀ ਜੀ, ਪਿਛਲੇ 6 ਦਿਨ ਹੋ ਗਏ ਸਾਡੇ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਉਹ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਪਈ ਹੈ। ਸਰਕਾਰ ਸਾਰੀਆਂ ਲਗਭਗ ਮੰਗਾਂ ਮੰਨ ਚੁੱਕੀ ਹੈ, ਟਵੀਟ ਹੋ ਚੁੱਕੇ ਹੈ, ਰਾਤ ਦਾ ਟਵੀਟ ਵੀ ਹੋ ਚੁੱਕਿਆ ਹੈ ਔਰ ਜਿਹੜੇ ਦੋਸ਼ੀ ਹੈ ਉਹਨਾਂ ਦੇ ਉੱਤੇ ਜਿਹੜਾ ਕਾਰਵਾਈ ਕਰਨ ਦਾ ਟਵੀਟ ਵੀ ਹੋ ਚੁੱਕਿਆ ਹੈ। ਪਰ ਸਾਡੀ ਪਿਛਲੇ ਲੰਮੇ ਜਿਹੜੇ ਸਮੇਂ ਹੈ, 2-3 ਦਿਨ ਤੋਂ ਜਿਹੜੀ ਮੰਗ ਨੂੰ ਅਸੀਂ ਲੈ ਕੇ ਬੈਠੇ ਹਾਂ ਕਿ ਪਰਚਾ ਦਰਜ ਕੀਤਾ ਜਾਵੇ, ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰ ਰਿਹਾ। ਸੋ ਸਾਰਾ ਪਰਿਵਾਰ ਇਕਜੁੱਟ ਹੋ ਕੇ ਖੜ੍ਹਾ ਹੈ। ਪਰਿਵਾਰ ਦਾ ਪੱਕਾ ਸਟੈਂਡ ਹੈ ਵੀ ਅਸੀਂ ਆਹ ਦੋਸ਼ੀਆਂ 'ਤੇ ਕਾਰਵਾਈ ਕਰਵਾਉਣੀ ਹੈ। ਔਰ ਤੁਸੀਂ ਦੇਖ ਸਕਦੇ ਹੋ ਅੰਦਰ ਜਾ ਕੇ ਤੁਸੀਂ ਸਾਰਾ ਕਵਰੇਜ ਕਰੋਗੇ। ਔਰ ਇਹ ਚੀਜ਼ ਹੈ ਵੀ ਹੁਣ ਸਾਡਾ ਜਿਹੜੀ ਮੇਨ ਮੰਗ ਹੈ, ਪਰਚਾ ਦਰਜ ਸਰਕਾਰ ਕਰੇ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਕਰਵਾਈਏ ਅਤੇ ਉਹ ਤੋਂ ਬਾਅਦ ਅਸੀਂ ਆਪਦਾ ਸੰਸਕਾਰ ਕਰਦੇ ਹੋਈਏ।